ਟਰੈਫਿਕ ਪੁਲਿਸ ਨੇ ਸੇਫ ਸਕੂਲ ਵਾਹਨ ਪਾਲਿਸੀ ਤਹਿਤ ਦਿਨ ਚੜ੍ਹਦੇ ਦੇ ਨਾਲ ਹੀ ਸਕੂਲ ਬੱਸਾਂ ਦੇ ਚਲਾਨ ਕੱਟਣੇ ਕੀਤੇ ਸ਼ੁਰੂ। ਡੀਐਸਪੀ ਟਰੈਫਿਕ ਪ੍ਰਵੇਸ਼ ਚੋਪੜਾ ਨੇ ਕੀਤੀ ਇਸ ਦੀ ਅਗਵਾਈ। ਮਾਮਲਾ ਵੀਰਵਾਰ ਨੂੰ ਸਵੇਰੇ 7:30 ਵਜੇ ਦੇ ਲਗਭਗ ਦਾ, ਜਿੱਥੇ ਬਠਿੰਡਾ ਦੇ ਸੈਂਟ ਜੋਸਫ ਸਕੂਲ ਵਿਖੇ ਡੀਐਸਪੀ ਟਰੈਫਿਕ ਪ੍ਰਵੇਸ਼ ਚੋਪੜਾ ਆਪਣੀ ਟੀਮ ਲੈ ਕੇ ਪਹੁੰਚੇ ਅਤੇ ਜਿਹੜੀਆਂ ਸਕੂਲ ਵੈਨਾਂ ਵੱਲੋਂ ਸੇਫ ਸਕੂਲ ਵਾਹਨ ਪਾਲਿਸੀ ਦੇ ਤਹਿਤ ਇਹਨਾਂ ਦੇ ਵਿੱਚ ਕੁਝ ਕਮੀਆਂ ਪਾਈਆਂ ਗਈਆਂ, ਉਹਨਾਂ ਦੇ ਇਹਨਾਂ ਵੱਲੋਂ 6 ਸਕੂਲ ਵੈਨਾਂ ਦੇ ਚਲਾਨ ਕੱਟੇ ਗਏ ਅਤੇ ਉਸ ਦੇ ਨਾਲ ਨਾਲ ਕੁਝ ਗੱਡੀਆਂ ਉਹਨਾਂ ਨੇ ਦੱਸਿਆ ਕਿ ਬੰਦ ਵੀ ਕੀਤੀਆਂ ਗਈਆਂ। ਦੇਖ ਲਓ ਤਸਵੀਰਾਂ ਬਠਿੰਡਾ ਦੇ ਸੈਂਟ ਜੋਸਫ ਸਕੂਲ ਦੇ ਬਾਹਰ ਦੀਆਂ, ਜਿੱਥੇ ਅੱਜ ਡੀਐਸਪੀ ਪ੍ਰਵੇਸ਼ ਚੋਪੜਾ, ਟਰੈਫਿਕ ਨੇ ਜਿਹੜੇ ਡੀਐਸਪੀ, ਉਹਨਾਂ ਵੱਲੋਂ ਅਗਵਾਈ ਕੀਤੀ ਗਈ ਤੇ ਟਰੈਫਿਕ ਪੁਲਿਸ ਦੇ ਵੱਡੀ ਗਿਣਤੀ ਵਿੱਚ ਕਰਮਚਾਰੀ ਪਹੁੰਚੇ ਅਤੇ ਉਹਨਾਂ ਵੱਲੋਂ ਇਹਨਾਂ ਦੀ ਜਿੱਥੇ ਕਾਗਜ਼ ਪੱਤਰ ਦੀ ਚੈਕਿੰਗ ਕੀਤੀ ਗਈ। ਸੇਫ ਸਕੂਲ ਵਾਹਨ ਪਾਲਿਸੀ ਦੇ ਤਹਿਤ 6 ਸਕੂਲ ਵੈਨਾਂ ਦੇ ਇਹਨਾਂ ਵੱਲੋਂ ਚਲਾਨ ਕੱਟੇ ਗਏ ਤੇ ਉਹਨਾਂ ਦੱਸਿਆ ਕਿ ਕੁਝ ਉਹਨਾਂ ਵੱਲੋਂ ਵੈਨਾਂ ਬੰਦ ਵੀ ਕੀਤੀਆਂ ਗਈਆਂ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਡੀਐਸਪੀ ਟਰੈਫਿਕ ਪ੍ਰਵੇਸ਼ ਚੋਪੜਾ।
ਦੱਸ ਦਈਏ ਕਿ ਜਿੱਥੇ ਹਰਿਆਣਾ ਦੇ ਅੰਦਰ ਇੱਕ ਸਕੂਲ ਬੱਸ ਦੇ ਹਾਦਸੇ ਦੌਰਾਨ ਕੁਝ ਬੱਚਿਆਂ ਦੀ ਮੌਤ ਹੋ ਗਈ ਸੀ, ਉਹ ਸਕੂਲ ਦੇ ਪ੍ਰਿੰਸੀਪਲ ਦੀ ਗਲਤੀ ਦੇ ਕਾਰਨ ਹੀ ਹੋਇਆ ਸੀ, ਕਿਉਂਕਿ ਮਾਪਿਆਂ ਵੱਲੋਂ ਪਹਿਲਾਂ ਸਕੂਲ ਦੇ ਪ੍ਰਿੰਸੀਪਲ ਨੂੰ ਇਹ ਸੂਚਨਾ ਦਿੱਤੀ ਗਈ ਸੀ ਕਿ ਇਸ ਸਕੂਲ ਬੱਸ ਦੇ ਡਰਾਈਵਰ ਦੀ ਦਾਰੂ ਪੀਤੀ ਹੋਈ ਹੈ, ਤਾਂ ਉਹਨਾਂ ਨੇ ਪ੍ਰਿੰਸੀਪਲ ਨੂੰ ਇਸ ਸੰਬੰਧੀ ਸੂਚਿਤ ਕੀਤਾ ਸੀ, ਲੇਕਿਨ ਪ੍ਰਿੰਸੀਪਲ ਨੇ ਇਹ ਗੱਲ ਕਹਿ ਦਿੱਤੀ ਕਿ ਇੱਕ ਵਾਰੀ ਇਸ ਨੂੰ ਆਪਣਾ ਸਕੂਲ ਦੇ ਅੰਦਰ ਭੇਜ ਦਿਓ, ਉਸ ਤੋਂ ਬਾਅਦ ਮੈਂ ਡਰਾਈਵਰ ਬਦਲ ਦੇਵਾਂਗਾ। ਤੇ ਰਸਤੇ ਵਿੱਚ ਹਾਦਸਾ ਹੋ ਗਿਆ ਤੇ ਕੁਝ ਬੱਚਿਆਂ ਦੀ ਮੌਤ ਹੋ ਗਈ ਸੀ। ਲੇਕਿਨ ਬਠਿੰਡਾ ਦੇ ਸਕੂਲਾਂ ਦੇ ਪ੍ਰਿੰਸੀਪਲ ਕਿੰਨੇ ਕੁ ਇਸ ਸੰਬੰਧੀ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਹਨ, ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਹਾਂਜੀ ਸਰ, ਕੀ ਨਾਮ ਹੈ ਤੇ ਕਿਹੜਾ ਸਕੂਲ ਆ?
I am JK Saini, Principal, Delhi Public School, Bathinda.
ਕੀ ਕਹਿਣਾ ਚਾਹੁੰਦੇ ਹੋ, ਅੱਜ ਚੈਕਿੰਗ ਕੀਤੀ ਗਈ ਹੈ ਬੱਸਾਂ ਦੇ, ਕਈ ਚਲਾਨ ਵੀ ਕੱਟੇ ਗਏ ਆ, ਨਿਯਮਾਂ 'ਚ ਕਮੀਆਂ ਪਾਈਆਂ?
ਦੇਖੋ ਜੀ, ਐਡਮਿਨਿਸਟ੍ਰੇਸ਼ਨ ਦੀ ਜ਼ਿੰਮੇਵਾਰੀ ਹੈ, ਸਕੂਲ ਦੀ ਜ਼ਿੰਮੇਵਾਰੀ ਹੈ। ਬਹੁਤ ਅੱਛਾ ਲੱਗਦਾ ਹੈ ਕਿ ਜਦੋਂ ਸੀਰੀਅਸ ਹੁੰਦੇ ਹੈ, ਬੱਚਿਆਂ ਦੀ ਸੇਫਟੀ ਇੱਕ ਪ੍ਰਾਈਮ ਕੰਸਰਨ ਹੈ, ਪੇਰੈਂਟਸ ਦਾ ਵੀ ਹੈ, ਸਕੂਲ ਦਾ ਵੀ ਹੈ। ਮੇਰੇ ਨਾਲ ਜਿਸ ਤਰ੍ਹਾਂ ਪੁਲਿਸ ਤੋਂ ਆਏ ਹੈ, ਟ੍ਰੈਫਿਕ ਮੈਨੇਜਮੈਂਟ ਤੋਂ ਆਏ ਹੈ, ਇਹ ਸਾਰੀ ਮਸ਼ੀਨਰੀ ਆਪਾਂ ਮਿਲ ਕੇ ਕੰਮ ਕਰੀਏ ਤਾਂ ਇਹ ਆਪਾਂ ਇੱਕ ਮੁਹਿੰਮ ਜਾਰੀ ਕਰ ਸਕਦੇ ਹਾਂ ਔਰ ਕੰਟੀਨਿਊ ਕਰਨੀ ਚਾਹੀਦੀ ਹੈ। ਐਦਾਂ ਨਹੀਂ ਕਿ ਆਪਾਂ ਨੇ ਅੱਜ ਕੀਤੀ ਹੈ। ਇਹ ਮੇਰੇ ਟਰਾਂਸਪੋਰਟ ਇੰਚਾਰਜ ਹੈ, ਹਰ ਇੱਕ ਡਾਕੂਮੈਂਟ A to Z ਪੂਰਾ ਕੀਤਾ ਗਿਆ ਹੈ, ਕਿਉਂਕਿ ਇੱਕ ਰਿਕੁਆਇਰਮੈਂਟ ਹੈ। ਇਸ ਤੋਂ ਲੈਕਸਿਟੀ ਕਰਨਾ, ਇਸ ਮਾਮਲੇ 'ਚ ਲੈਕਸਿਟੀ ਕਰਨਾ ਇੱਕ ਤਰ੍ਹਾਂ ਦਾ ਕਿਸੇ ਦੀ ਜਾਨ ਨਾਲ ਖੇਡਣਾ ਹੈ। ਜੋ ਇਨਸੀਡੈਂਟ ਹਰਿਆਣੇ 'ਚ ਹੋਇਆ ਹੈ, ਵੈਰੀ ਅਨਫੋਰਚੂਨੇਟ, ਔਰ ਐਸਾ ਕਿਸੇ ਹੋਰ ਜਗ੍ਹਾ ਤੇ ਨਾ ਹੋਵੇ, ਇਸ ਮੁਹਿੰਮ ਦੇ ਵਿੱਚ ਅਸੀਂ ਪੂਰੀ ਤਰ੍ਹਾਂ ਸ਼ਾਮਿਲ ਹਾਂ।
ਤੁਹਾਡੇ ਜਿਹੜੇ ਬੱਸਾਂ ਲੱਗੀਆਂ ਹੋਈਆਂ, ਉਹਨਾਂ ਦੇ ਪਾਈਪਾਂ ਨਹੀਂ ਲੱਗੀਆਂ ਹੋਈਆਂ, ਸ਼ੀਸ਼ੇ ਖੁੱਲ੍ਹਦੇ ਆ।
ਕਈ ਬੱਸਾਂ ਅਜੇ ਨਵੀਆਂ ਇੰਟਰੋਡਿਊਸ ਕੀਤੀਆਂ ਹੈਗੀਆਂ।
ਇਹ ਤਾਂ ਪੁਰਾਣੀਆਂ
ਬੜੀ ਸਟ੍ਰਿਕਟ ਇੰਸਟਰਕਸ਼ਨ ਦਿੱਤੀ ਹੈ, ਬੜੀ ਸਟ੍ਰਿਕਟ ਇੰਸਟਰਕਸ਼ਨ ਦਿੱਤੀ ਹੈ, within a day or so ਇਹ ਹੋ ਜਾਏਗਾ। ਪੰਜਾਬ ਗਵਰਨਮੈਂਟ ਨੇ ਵੀ 30 ਤਰੀਕ ਤੱਕ ਟਾਈਮ ਦਿੱਤਾ ਗਿਆ ਹੈ ਕਿ ਇਸ ਤਰ੍ਹਾਂ ਸਾਰੀ ਕਮੀਆਂ ਪੂਰੀ ਕਰ ਦਿੱਤੀ ਜਾਣ। ਮੈਂ ਬਿਲਕੁਲ ਬਿਲਕੁਲ ਐਪਰੀਸ਼ੀਏਟ ਕਰਦਾ ਜੀ, ਇਸ ਨੂੰ 100% ਕੀਤਾ ਜਾਏਗਾ।
ਤੁਹਾਨੂੰ ਨਹੀਂ ਲੱਗਦਾ ਵੀ ਜੇ ਇਹ ਹੁਣ ਆਈਆਂ ਬੱਸਾਂ ਤਾਂ ਇਹਨਾਂ ਨੂੰ ਲੈਣ ਤੋਂ ਪਹਿਲਾਂ ਹੀ ਸਾਰਾ ਕੁਝ ਹੋਣਾ ਚਾਹੀਦਾ ਸੀ?
ਜੀ, ਤੁਹਾਡੀ ਵਾਜਿਬ ਵਾਜਿਬ ਗੱਲ ਹੈ। ਕਈ ਬੱਸਾਂ ਖਰਾਬ ਹੋ ਜਾਂਦੀਆਂ, ਉਹਨੂੰ ਇਮੀਡੀਏਟ ਰਿਪਲੇਸ ਕਰਨਾ ਪੈਂਦਾ ਹੈ ਤੇ ਇਸ ਕਰਕੇ ਅਸੀਂ ਇਸ ਨੂੰ ਇਮੀਡੀਏਟ ਕਰਾਂਗੇ।
ਲਾਈਟਾਂ ਬਹੁਤ ਸਾਰੀਆਂ, ਫੌਗ ਲਾਈਟਾਂ ਜਿਹੜੀਆਂ ਐਸਐਸਪੀ ਸਾਹਿਬ ਵੱਲੋਂ ਕਿਹਾ ਗਿਆ ਵੀ ਜਿਹੜੀਆਂ ਉਹ ਗੈਰ ਕਾਨੂੰਨੀ ਆ ਤੇ ਨਹੀਂ ਲਾਉਣੀਆਂ ਚਾਹੀਦੀਆਂ, ਵੇਚਣ ਵਾਲਿਆਂ ਦੇ ਖਿਲਾਫ ਵੀ ਕਾਰਵਾਈ ਹੋਊਗੀ ਤੇ ਲਾਉਣ ਵਾਲਿਆਂ ਦੇ ਖਿਲਾਫ, ਪਰ ਤੁਹਾਡੀਆਂ ਬਹੁਤ ਸਾਰੀਆਂ ਬੱਸਾਂ ਦੇ ਉਹ ਲਾਈਟਾਂ ਲੱਗੀਆਂ ਹੋਈਆਂ, ਐਕਸਟਰਾ ਜਿਹੜੀਆਂ ਲਾਈਟਾਂ।
ਫੌਗ ਲਾਈਟਾਂ ਜਦੋਂ ਸਰਦੀਆਂ ਹੁੰਦੀਆਂ ਤਾਂ ਇੱਕ ਜ਼ਰੂਰਤ ਹੁੰਦੀ ਹੈ, ਕਿਉਂਕਿ ਇਹ ਬੜਾ ਬਠਿੰਡਾ ਦਾ ਇਲਾਕਾ ਐਕਸਟ੍ਰੀਮ ਫੌਗ ਪਈ ਹੈ ਇਸ ਸਾਲ, ਤੇ ਜਿਹੜੀਆਂ ਫੌਗ ਲਾਈਟਾਂ ਸਿਰਫ ਰਾਤ ਨੂੰ ਚੱਲਦੀਆਂ ਹੁੰਦੀਆਂ ਜੇਕਰ ਫੌਗ ਹੁੰਦੀ ਹੈ, ਜਾਂ ਫਿਰ ਸਵੇਰੇ, ਦਿਨ ਦੇ ਟਾਈਮ ਇਹਨਾਂ ਦਾ ਕੋਈ ਰਿਸਕ ਨਹੀਂ।
ਨਿਯਮਾਂ ਦੇ ਅੰਦਰ ਆਉਂਦੀਆਂ? ਐਸਐਸਪੀ ਸਾਹਿਬ ਨੇ ਕਿਹਾ ਨਿਯਮਾਂ ਦੇ ਉਲਟ ਨੇ, ਉਹਨਾਂ ਦੇ ਖਿਲਾਫ ਕਾਰਵਾਈ।
ਉਹ ਜਿਹੜੀ ਚੀਜ਼ ਵੀ ਕੋਈ ਕਾਨੂੰਨ ਦੇ ਉਲਟ ਹੈ, ਉਹਨੂੰ ਸਿੱਧਾ ਕੀਤਾ ਜਾਏ।
ਜੇ ਇਹਨਾਂ ਦੀਆਂ ਫਾਰਮੈਲਿਟੀਆਂ ਪਹਿਲਾਂ ਹੀ ਪੂਰੀਆਂ ਕੀਤੀਆਂ ਜਾਣ ਹਾਦਸਾ ਹੋਣ ਤੋਂ ਪਹਿਲਾਂ ਹੀ, ਜਿਵੇਂ ਹੁਣ ਲੱਗੀਆਂ।
ਇਹ ਐਪਰੀਸ਼ੀਏਟ ਬੜਾ
ਹੁਣ ਜਿਹੜਾ ਹਰਿਆਣੇ 'ਚ ਵੀ ਹਾਦਸਾ ਹੋਇਆ, ਉਹ ਪ੍ਰਿੰਸੀਪਲ ਦੀ ਗਲਤੀ ਨਾਲ ਹੋਇਆ ਜੇ ਕਹਿ ਦਈਏ, ਕਿਉਂਕਿ ਪਹਿਲਾਂ ਉਹਨਾਂ ਨੂੰ ਫੋਨ ਕੀਤਾ ਗਿਆ ਸੀ ਵੀ ਸ਼ਰਾਬੀ ਹੈਗਾ ਡਰਾਈਵਰ, ਉਹ ਕਹਿੰਦੇ ਇੱਕ ਵਾਰੀ ਆ ਜਾਣ ਦੇ, ਤੇ ਉਦੋਂ ਨੂੰ ਉਹ ਹਾਦਸਾ ਹੋ ਗਿਆ। ਕਿ ਜੇ ਰੋਕ ਲੈਂਦੇ, ਰੁਕਦਾ ਨਾ ਸੀ।
ਬਹੁਤ ਬਹੁਤ ਅਨਫੋਰਚੂਨੇਟ ਇਨਸੀਡੈਂਟ ਹੋਇਆ ਔਰ ਸੀਰੀਅਸ ਵੀ ਹੈ ਇਸ ਮਾਮਲੇ ਨੂੰ, ਔਰ ਸਭ ਦੀ ਰਿਸਪੌਂਸਿਬਿਲਟੀ ਬਣਦੀ ਹੈ ਕਿ ਇਸ ਨੂੰ ਆਪਾਂ ਨੇ ਸੀਰੀਅਸਲੀ ਲਿੱਤਾ ਜਾਵੇ।
ਤੇ ਤੁਹਾਡਾ ਵੀ ਐਂ ਬਣਦਾ ਨਹੀਂ ਸੀਗਾ ਵੀ ਇਹ ਪਾਈਪਾਂ ਉਹ ਤੋਂ ਪਹਿਲਾਂ ਗੱਡੀ ਚੱਲਣ ਤੋਂ ਪਹਿਲਾਂ
ਬਿਲਕੁਲ ਸੀਰੀਅਸ ਹੈ, ਬਿਲਕੁਲ ਸੀਰੀਅਸ ਹੈ ਜੀ। Thank you very much.
ਜੀ ਸਰ, ਅੱਜ ਇੱਕ ਆਪਾਂ ਮੁਹਿੰਮ ਚਲਾਈ ਗਈ ਸੀ ਸੇਫ ਸਕੂਲ ਵਾਹਨ ਪੋਲਸੀ, ਕਿਸ ਤਰ੍ਹਾਂ ਦੀ ਮੁਹਿੰਮ ਸੀ?
ਹਾਂ।
ਤੇ ਕਿੰਨੇ ਬੰਦੇ?
ਪੰਜਾਬ ਸਰਕਾਰ ਦੀ ਹਦਾਇਤਾਂ ਉੱਤੇ ਜਿਹੜੀ ਸੇਫ ਸਕੂਲ ਵਾਹਨ ਪਾਲਿਸੀ ਦੇ ਤਹਿਤ ਅਸੀਂ ਅੱਜ ਮਾਨਯੋਗ ਐਸਐਸਪੀ ਸਾਹਿਬ ਦੀ ਇੰਸਟਰਕਸ਼ਨ ਦੇ ਉੱਤੇ ਵੱਖ-ਵੱਖ ਸਕੂਲਾਂ 'ਚ ਜਾ ਕੇ ਉਹਨਾਂ ਦੀਆਂ ਜਿਹੜੀਆਂ ਬੱਚਿਆਂ ਨੂੰ ਕੈਰੀ ਕਰਨ ਵਾਲੀਆਂ ਵੈਨ ਸੀਗੀਆਂ, ਉਹਨਾਂ ਦੀ ਚੈਕਿੰਗ ਕੀਤੀ। ਸੋ ਇਸ ਸੰਬੰਧ ਵਿੱਚ ਪ੍ਰਸ਼ਾਸਨ ਵੱਲੋਂ ਕਾਫੀ ਕੜਾ ਰੁਖ ਅਪਣਾਇਆ ਜਾ ਰਿਹਾ।
ਕੀ ਕੀ
ਹਾਂਜੀ।
ਕਮੀ ਕੀ ਕੀ ਪਾਈ ਗਈ?
ਉਹ ਦੱਸ ਰਿਹਾ ਉੱਥੇ ਜੋ ਇਹ ਚੈਕਿੰਗ ਕਰਦੇ ਕਰਦੇ ਆਪਾਂ ਨੂੰ ਮਹਿਸੂਸ ਹੋਇਆ ਕਿ ਜਿਹੜੀਆਂ ਚੈਕਿੰਗ ਦੇ ਦੌਰਾਨ ਕਮੀਆਂ ਪਾਈਆਂ ਗਈਆਂ ਸੀਗੀਆਂ, ਉਹਦੇ ਵਿੱਚ ਇੱਕ ਤਾਂ ਓਵਰਲੋਡਿੰਗ ਜ਼ਿਆਦਾ ਸੀ, ਪਲੱਸ ਕਾਗਜ਼ ਘੱਟ ਸੀਗੇ, ਫਿਟ ਸਰਟੀਫਿਕੇਟ ਨਹੀਂ ਸੀ ਹੈਗਾ ਕਈਆਂ ਦਾ, ਆਰਸੀ ਨਹੀਂ ਸੀ ਹੈਗੀ, ਫਸਟ ਏਡ ਬਾਕਸ ਨਹੀਂ ਸੀਗਾ, ਇਸ ਤੋਂ ਇਲਾਵਾ ਅਟੈਂਡੈਂਟ ਨਹੀਂ ਸੀ ਤੇ ਨਾਲ ਦੇ ਨਾਲ ਜਿਹੜੇ ਪੈਰਾਮੀਟਰ ਪ੍ਰੋਪਰ ਪੂਰੇ ਨਹੀਂ ਉਹਨਾਂ ਨੇ ਕਵਰ ਕੀਤੇ ਸੀਗੇ। ਹੁਣ ਤੁਹਾਨੂੰ ਪਤਾ ਜਿਹੜਾ ਹਾਦਸਾ ਪਿੱਛੇ ਹੋਇਆ ਹੈ, ਉਸ ਦੇ ਮੱਦੇਨਜ਼ਰ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਬੱਚੇ ਆ, ਜਿਹੜੇ ਦੇਸ਼ ਦਾ ਭਵਿੱਖ ਨੇ, ਇਹ ਛੋਟੇ ਨੰਨੇ ਮੁੰਨੇ ਬੱਚੇ, ਇਹਨਾਂ ਦੇ ਸੇਫਟੀ ਲਈ ਸਭ ਤੋਂ ਜ਼ਿਆਦਾ ਅਸੀਂ ਚਿੰਤਤ ਔਰ ਵਚਨਬੱਧ ਹਾਂ। ਸੋ ਇਸ ਸੰਬੰਧ ਵਿੱਚ ਅਸੀਂ ਅੱਜ ਮੈਂ ਖੁਦ ਜਾ ਕੇ ਤੇ ਹੋਰ ਟੀਮਾਂ ਬਣਾ ਕੇ ਅਸੀਂ ਚੈਕਿੰਗ ਕੀਤੀ ਤੇ 28 ਦੇ ਕਰੀਬ ਚਲਾਨ ਹੋਏ ਨੇ, ਦੋ ਗੱਡੀਆਂ ਬਾਉਂਡ ਵੀ ਕੀਤੀਆਂ। ਸੋ ਇਹ ਮੁਹਿੰਮ ਚੱਲਦੀ ਰਹੇਗੀ ਜਦ ਤੱਕ ਅਸੀਂ ਇਸ ਕਾਮਯਾਬ ਨਹੀਂ ਹੋ ਜਾਂਦੇ ਕਿ ਸਾਡੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਸਾਡੇ ਜਿਹੜੇ ਬੱਚੇ ਆ, ਇਹ ਜੋ ਵਾਹਨ ਵਿੱਚ ਜਾਂਦੇ ਬਿਲਕੁਲ ਸੇਫ ਐਂਡ ਸਾਊਂਡ ਨੇ।
ਸਰ, ਕਾਰਨ ਕੀ ਰਿਹਾ? ਉਹਨਾਂ ਨੇ ਕਾਗਜ਼ ਕਿਉਂ ਨਹੀਂ ਪੂਰੇ, ਜਿਹੜੇ ਤੁਸੀਂ ਦੋ ਬੱਸਾਂ ਬੰਦ ਕੀਤੀਆਂ?
ਦੇਖੋ, ਉਹਨਾਂ ਕੋਲ ਕਾਗਜ਼ ਨਹੀਂ ਸੀਗੇ ਤੇ ਫਿਟ ਸਰਟੀਫਿਕੇਟ ਨਹੀਂ ਸੀਗੇ। ਜੋ ਗੱਡੀ ਫਿਟ ਨਹੀਂ ਹੈਗੀ, ਚੱਲਣ ਦੇ ਕਾਬਲ ਨਹੀਂ ਹੈਗੀ, ਤੇ ਫਿਰ ਅਸੀਂ ਉਹਨਾਂ ਨੂੰ ਬਾਉਂਡ ਹੀ ਕਰਨਾ ਸੀ।
ਸਕੂਲ ਦਾ ਪ੍ਰਿੰਸੀਪਲ ਵੀ ਇਸ ਦੇ ਵਿੱਚ ਕਿਤੇ ਨਾ ਕਿਤੇ ਜ਼ਿੰਮੇਵਾਰੀ ਹੈਗੀ ਆ ਉਹਦੀ, ਜਦੋਂ ਇਹ ਇਹੋ ਜਿਹੀ ਗੱਡੀਆਂ ਲੈਂਦੇ ਕਿਉਂ ਆ ਜੇ ਉਹਨਾਂ ਦੇ ਕਾਗਜ਼ ਪੱਤਰ ਪੂਰੇ ਨਹੀਂ ਹੁੰਦੇ?
ਸਕੂਲ ਵਾਲਿਆਂ ਨਾਲ ਗੱਲ ਕੀਤੀ, ਉਹ ਇਹੀ ਦੱਸਦੇ ਆ ਕਿ ਵੀ ਇਹ ਸਾਡੀ ਪਰਸਨਲ ਪ੍ਰਾਪਰਟੀ ਨਹੀਂ ਹੈਗੀ, ਸਕੂਲ ਦੀ ਹੈ। ਇਹ ਜਿਹੜੇ ਪੇਰੈਂਟਸ ਨੇ ਉਹ ਆਪਣੇ ਤੌਰ ਤੇ ਹੀ ਵੈਨਸ ਨੂੰ ਹਾਇਰ ਕਰਦੇ ਨੇ ਤੇ ਜਿਵੇਂ ਇੱਕ ਵੈਨ ਦੇ ਵਿੱਚ ਕੈਪੈਸਿਟੀ ਹੈ 20 ਦੀ ਤੇ 30 ਬੱਚੇ ਬਿਠਾਏ ਆ, ਪੇਰੈਂਟਸ ਦਾ ਮੈਂ ਸਮਝਦਾ ਜ਼ਿਆਦਾ ਕਸੂਰ ਹੈ। ਪੇਰੈਂਟਸ ਜਿਹੜੇ ਉਹਨਾਂ ਨੂੰ ਅਵੇਅਰ ਹੋਣ ਦੀ ਲੋੜ ਹੈ। ਥੋੜ੍ਹੇ ਜਿਹੇ ਪੈਸੇ ਬਚਾਉਣ ਦੀ ਖਾਤਰ ਜਿਹੜੇ ਪੇਰੈਂਟਸ ਸਸਤੇ ਭਾਅ ਦੇ ਵਿੱਚ ਜਿਹੜੀ ਚੀਜ਼ ਕੰਨੀ ਮਿਲਦੇ ਆ ਨਾ, ਜਿਵੇਂ ਇੱਕ ਵੈਨ ਦੇ ਵਿੱਚ 20 ਬੱਚੇ ਜਾ ਸਕਦੇ ਆ, 30 ਬੱਚੇ ਅਸੀਂ ਰੱਖਦੇ ਨੇ, ਉਹ ਉਸ ਹਿਸਾਬ ਨਾਲ ਉਹਨਾਂ ਦੀ ਪੈਸੇ ਘੱਟ ਲੈ ਲੈਂਦੇ ਆ, ਫਿਰ ਉਹ ਪੇਰੈਂਟਸ ਦਾ ਜ਼ਿਆਦਾ ਜ਼ਿੰਮੇਵਾਰੀ ਦੀ ਲੋੜ ਹੈ। ਸਕੂਲ ਵਾਲਿਆਂ ਨੂੰ ਵੀ ਅਸੀਂ ਗੱਲ ਕਹੀ ਹੈ, ਸਕੂਲ ਵਾਲੇ ਕਹਿ ਰਹੇ ਅਸੀਂ ਵੀ ਇਸ ਗੱਲ ਨੂੰ ਪੇਰੈਂਟਸ ਨਾਲ ਗੱਲ ਕਰਕੇ ਫਰਦਰ ਐਕਸ਼ਨ ਲੈ ਰਹੇ ਨੇ।
ਜਿਹੜੀ ਹਾਇਰ ਕੀਤੀਆਂ ਹੋਈਆਂ, ਜਿਵੇਂ ਦਿੱਲੀ ਪਬਲਿਕ ਸਕੂਲ ਨੇ ਬੱਸਾਂ ਪ੍ਰਾਈਵੇਟ ਹਾਇਰ ਕੀਤੀਆਂ ਹੋਈਆਂ, ਉਹਨਾਂ 'ਚ ਵੀ ਕਮੀ ਹੈ?
ਜਾਂ ਉਹਨਾਂ 'ਚ ਵੀ ਕਮੀਆਂ ਹੋਈ ਜਿੱਦਾਂ ਦੀ ਤੁਹਾਨੂੰ ਦੱਸੀਆਂ, ਉਹਨਾਂ ਦੇ ਵੀ ਚਲਾਨ ਕੀਤੇ ਗਏ ਆਪਾਂ। 16 ਚਲਾਨ ਉਸੇ ਲੈਵਲ ਦੇ ਵਿੱਚ, ਉਸੇ ਰੋਡ ਦੇ ਉੱਤੇ ਉਹਨਾਂ ਦੇ ਇਲਾਕੇ 'ਚ ਹੋਏ ਨੇ।
ਸਰ, ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਕਿ ਬੱਸਾਂ ਦੇ ਕਾਗਜ਼ ਪੂਰੇ ਨਹੀਂ ਰੱਖਦੇਗੇ, ਤਾਂ ਕੀ ਮੈਸੇਜ ਦੇਣਾ ਚਾਹੁੰਦੇ ਹੋ, ਚਾਹੇ ਪ੍ਰਾਈਵੇਟ ਸਕੂਲ ਹੋਵੇ ਜਾਂ ਸਰਕਾਰੀ ਸਕੂਲ ਹੋਵੇ?
ਦੇਖੋ ਜੀ, ਚਾਹੇ ਸਕੂਲ ਪ੍ਰਾਈਵੇਟ ਹੈ, ਚਾਹੇ ਸਰਕਾਰੀ ਹੈ, ਮੈਂ ਆਪ ਜੀ ਦੇ ਮਾਧਿਅਮ ਤੋਂ ਲੋਕਾਂ ਨੂੰ ਇਹ ਅਪੀਲ ਕਰਦਾ ਕਿ ਆਪਣੇ ਜਿਹੜੇ ਬੱਚੇ ਆ ਉਹਨਾਂ ਦੀ ਸੇਫਟੀ ਐਂਡ ਸਿਕਿਉਰਿਟੀ ਲਈ ਥੋੜ੍ਹੇ ਜਿਹੇ ਪੈਸੇ ਦੀ ਪਰਵਾਹ ਨਾ ਕਰਨ। ਅੱਛੀ ਵੈਨਸ ਜਿਹੜੀਆਂ, ਜਿਹੜੀ ਪਾਸ ਨੇ, ਫਿਟ ਨੇ, ਰੋਡ ਤੇ ਚੱਲਣ ਵਾਲੀਆਂ ਵੈਨਸ ਨੇ, ਉਹਨਾਂ ਨੂੰ ਹਾਇਰ ਕਰਨ ਤੇ ਆਪ ਖੁਦ ਖਿਆਲ ਰੱਖਣ ਉਹਨਾਂ ਬੱਚਿਆਂ ਦਾ ਕਿ ਜਿੱਥੇ ਕੈਪੈਸਿਟੀ ਹੈ 15 ਦੀ ਹੈ, ਉਹਦੇ ਵਿੱਚ ਇੱਕ ਦੋ ਬੱਚੇ ਤੇ ਹੋਰ ਐਡਜਸਟ ਹੋ ਸਕਦੇ ਆ, ਲੇਕਿਨ ਇਹ ਨਹੀਂ ਹੋਣਾ ਚਾਹੀਦਾ ਕਿ ਡਬਲ ਜ਼ਿਆਦਾ ਬੱਚੇ ਦਾ ਐਡਜਸਟ ਹੋਣ। ਪਲੱਸ ਜਿਹੜਾ ਡਰਾਈਵਰ ਹੈ ਉਹਦੇ ਬਾਰੇ ਵੀ ਧਿਆਨ ਰੱਖਣ ਕਿ ਡਰਾਈਵਰ ਕੋਈ ਸ਼ਰਾਬ ਪੀਣ ਦਾ ਆਦੀ ਤਾਂ ਨਹੀਂ, ਉਹ ਕੋਈ ਨਸ਼ਾ ਕਰਨ ਦਾ ਆਦੀ ਤਾਂ ਨਹੀਂ। ਐਟਲੀਸਟ ਜਿਸ ਡਰਾਈਵਰ ਦੇ ਕੋਲ ਅਸੀਂ ਆਪਣੇ ਬੱਚਿਆਂ ਨੂੰ ਹੈਂਡਓਵਰ ਕਰ ਰਹੇ ਹਾਂ, ਉਹ ਵੀ ਸੇਫ ਐਂਡ ਸਾਊਂਡ ਹੋਣਾ ਚਾਹੀਦਾ, ਸਾਊਂਡ ਮਾਈਂਡ ਦਾ ਮਾਲਕ ਹੋਣਾ ਚਾਹੀਦਾ, ਤਾਂ ਕਿ ਉਹ ਬੱਚਿਆਂ ਨੂੰ ਆਪਣੇ ਬੱਚਿਆਂ ਨੂੰ ਲੈ ਕੇ ਜਾਵੇ ਤੇ ਆਪਣੇ ਬੱਚਿਆਂ ਨੂੰ ਲੈ ਕੇ ਵਾਪਸ
ਇਹਦਾ ਕੀ ਕੁਛ ਉਹਦੇ ਵਿੱਚ ਜੇ ਆਪਾਂ ਗੱਲ ਕਰੀਏ ਸੇਫ ਸਕੂਲ ਵਾਹਨ ਪੋਲਸੀ ਤੇ ਕਿਹੜੇ ਕਿਹੜੇ ਚੀਜ਼ਾਂ ਧਿਆਨ ਰੱਖਣਾ?
ਦੇਖੋ, ਸਾਰੇ ਇੱਕ ਤਾਂ ਡਾਕੂਮੈਂਟਸ ਪ੍ਰੋਪਰ ਹੋਣੇ ਚਾਹੀਦੇ ਆ, ਆਰਸੀ ਲਾਇਸੈਂਸ ਵਗੈਰਾ ਹੋਣਾ ਚਾਹੀਦਾ, ਰੂਟ ਪਰਮਿਟ ਹੋਣਾ ਚਾਹੀਦਾ ਹੈ ਤੇ ਇਹਦੇ ਨਾਲ ਨਾਲ ਜਿਹੜੀ ਗੱਡੀ ਫਿਟ ਹੋਣੀ ਚਾਹੀਦੀ ਹੈ, ਫਿਟ ਇਨ ਆਲ ਰਿਸਪੈਕਟ ਸਭ ਤੋਂ ਇੰਪੋਰਟੈਂਟ ਚੀਜ਼ ਹੈ। ਚਲੋ ਕਾਗਜ਼ ਘੱਟ ਵੱਧ ਕਿਸੇ ਵੇਲੇ ਹੋ ਜਾਂਦਾ, ਕਿਸੇ ਵੇਲੇ ਘਰ ਰਹਿ ਗਿਆ ਜਾਂ ਅਸੀਂ ਡਰਾਈਵਿੰਗ ਲਾਇਸੈਂਸ ਜਾਂ ਆਰਸੀ ਨੂੰ ਅਸੀਂ ਬਣਨ ਵਾਸਤੇ ਦੇ ਦਿੱਤਾ, ਉਹ ਕਿਸੇ ਵੇਲੇ ਦਰਗੁਜ਼ਰ ਹੋ ਜਾਂਦੀ ਹੈ, ਲੇਕਿਨ ਜਿਹੜਾ ਵਹੀਕਲ ਫਿਟ ਨਹੀਂ ਹੋਊਗਾ ਉਹ ਨਹੀਂ ਚੱਲਣ ਦਿੱਤਾ ਜਾਏਗਾ ਰੋਡ ਦੇ ਉੱਤੇ।
ਆਇਡੈਂਟੀਫਾਈ ਕੀਤੀ ਕਿੰਨੀਆਂ
ਵੈਨਾਂ ਹੈਗੀ ਜੀ ਅਨਫਿਟ ਹੈਗੀ ਨੇ ਰੋਡ ਦੇ ਉੱਪਰ ਚੱਲ ਰਹੀ।
ਉਹ ਕਰ ਰਹੇ ਹਾਂ ਜੀ। ਹੁਣ ਅਸੀਂ ਐਸੀ ਮੁਹਿੰਮ ਦੇ ਤਹਿਤ ਅਸੀਂ ਹਰੇਕ ਸਕੂਲ ਨਾਲ ਕੰਟੈਕਟ ਕਰਕੇ ਹਰੇਕ ਸਕੂਲ ਕੋਲੋਂ ਅਸੀਂ ਲਵਾਂਗੇ ਕਿ ਕਿੰਨੀਆਂ ਵੈਨਸ ਚੱਲਦੀਆਂ, ਫਿਰ ਉਹਨਾਂ ਦਾ ਇੱਕ ਰਿਕਾਰਡ ਅਸੀਂ ਆਪਣੇ ਕੋਲ ਵੀ ਮੇਨਟੇਨ ਕਰਾਂਗੇ। ਉਹਦੇ ਵਿੱਚ ਪਤਾ ਸਾਰੇ ਡਾਕੂਮੈਂਟਸ ਨਾਲ ਅਸੀਂ ਆਪਣੇ ਕੋਲ ਸਬਮਿਟ ਕਰਾਵਾਂਗੇ ਤਾਂ ਕਿ ਸਾਨੂੰ ਪਤਾ ਲੱਗੇ ਕਿ ਕਿੰਨੇ ਵੈਨਸ ਜਿਹੜੀਆਂ ਹੈਗੀਆਂ ਨੇ, ਉਹਨਾਂ ਦਾ ਪੂਰਾ ਖਾਤਾ ਕੀ ਹੈ। ਹਰ ਇੱਕ ਡਿਟੇਲ ਅਸੀਂ ਆਪਣੇ ਕੋਲ ਮੈਂਸ਼ਨ ਕਰਾਵਾਂਗੇ।
ਸਰ, ਆਟੋ ਦੀ ਵੀ ਡਿਟੇਲ ਰੱਖੋਗੇ? ਬੱਸਾਂ ਦੇ ਨਾਲ ਨਾਲ ਆਟੋ ਵੀ ਚੱਲਦੇ ਨੇ, ਸਕੂਲੀ ਬੱਚੇ ਲੈ ਕੇ ਜਾਂਦੇ ਨੇਗੇ ਭਰ ਭਰ ਕੇ, ਉਹਨਾਂ ਦੇ ਕਾਗਜ਼ਾਤ ਤੇ ਚੈੱਕ ਕਰੋਗੇ?
ਬਿਲਕੁਲ ਜੀ, ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ ਕਿ ਬੱਚਿਆਂ ਦੀ ਸੇਫਟੀ, ਸਿਕਿਉਰਿਟੀ ਪਹਿਲਾ ਮੋਟਿਵ ਹੈ। ਉਹਨਾਂ ਦੀ ਸੇਫਟੀ ਵਾਸਤੇ ਕੁਝ ਵੀ ਕਰਨਾ ਪਏਗਾ, ਅਸੀਂ ਰੈਡੀ ਹਾਂ। ਪ੍ਰਸ਼ਾਸਨ ਬੱਚਿਆਂ ਦੀ ਸੇਫਟੀ ਲਈ ਹਰ ਤਰ੍ਹਾਂ ਨਾਲ ਕੋਈ ਵੀ ਜਿਹੜਾ ਕਦਮ ਚੁੱਕਣਾ ਪਏਗਾ, ਕੜੇ ਤੋਂ ਕੜਾ ਅਸੀਂ ਤਿਆਰ ਹਾਂ।
ਡੀਸੀ ਸਾਹਿਬ ਦੇ ਅੰਦਰ ਇੱਕ ਸਕੂਲ ਚੱਲ ਰਿਹਾ ਹੈਗਾ ਰੈੱਡ ਬਲਾਕ ਦੇ ਅੰਦਰ, ਉਹਦੇ ਵਿੱਚ 25 30 ਬੱਚੇ ਹੁੰਦੇ ਆ, ਆਟੋ ਤੇ ਆਉਂਦੇ ਬੱਚੇ, ਉਹ 1:30 ਵਜੇ ਆਉਂਦਾ ਉਹ, ਉਸ ਬਾਰੇ ਕੀ ਕਹੋਗੇ?
ਨਹੀਂ, ਮੇਰੇ ਧਿਆਨ 'ਚ ਨਹੀਂ ਹੈਗਾ। ਹੁਣ ਮੈਂ ਇਸ ਜ਼ਿਲ੍ਹੇ 'ਚ ਨਵਾਂ ਤੇ ਮੈਂ ਇਹ ਜਿਹੜੀ ਗੱਲ ਤੁਸੀਂ ਦੱਸੀ ਮੈਨੂੰ, ਆਪਾਂ ਇਹ ਤੇ ਵਰਕਆਊਟ ਕਰ ਲੈਂਦੇ ਹਾਂ, ਕੋਈ ਗੱਲ ਨਹੀਂ।